ਉਤ ਨੂੰ ਛਡਾਉਣਾ ਹੈ ਤਾਂ 50000 ਰੁਪਏ ਭੇਜੋ ਨਕਲੀ ਪੁਲਸ ਬਣ ਨੌਸਰ ਬਾਜਾ ਨੇ ਕੀਤਾ ਫੋਨ 23000 ਰੁਪਏ ਦੀ ਮਾਰੀ ਠੱਗੀ ਅйдаਨ ਅਸੀਂ ਵੇਖਦੇ ਹਾਂ ਕਿ ਕੋਈ ਨਾ ਕੋਈ ਸਾਈਬਰ ਠੱਗੀ ਦਾ ਸ਼ਿਕਾਰ ਹੁੰਦਾ ਹੈ ਕਿਉਂਕਿ ਨੌਸਰਵਾਜਾਂ ਨੇ ਠੱਗੀ ਦੇ ਨਵੇਂ-ਨਵੇਂ ਤਰੀਕੇ ਅਪਣਾਉਣੇ ਸ਼ੁਰੂ ਕਰ ਦਿੱਤੇ ਹਨ ਇਸੇ ਤਰ੍ਹਾਂ ਦੀ ਘਟਨਾ ਅੱਜ ਸਮਰਾਲਾ ਦੇ ਪਵਨ ਕੁਮਾਰ ਨਾ ਹੋਈ ਪਵਨ ਕੁਮਾਰ ਸਵੇਰੇ 11 ਵਜੇ ਆਪਣੇ ਪਸ਼ੂਆਂ ਨੂੰ ਚਾਰਾ ਪਾ ਕੇ ਕਰ ਵਾਪਸ ਆ ਰਿਹਾ ਸੀ ਤਾਂ ਪਵਨ ਕੁਮਾਰ ਨੂੰ ਫੋਨ ਆਉਂਦਾ ਹੈ ਕਿ ਜਦੋਂ ਪਵਨ ਕੁਮਾਰ ਫੋਨ ਨੂੰ ਚੁੱਕਦੇ ਹਨ ਤਾਂ ਦੂਸਰੇ ਪਾਸੇ ਨੌਸਰਵਾਜ ਨੇ ਕਿਹਾ ਕਿ ਤੇਰੇ ਬੇਟੇ ਲੜਕੇ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਹੈ ਅਸੀਂ ਫਤਿਹਗੜ੍ਹ ਸਾਹਿਬ ਪੁਲਿਸ ਸਟੇਸ਼ਨ ਤੋਂ ਬੋਲ ਰਹੇ ਹਾਂ ਜੇਕਰ ਆਪਣੇ ਲੜਕੇ ਨੂੰ ਛੁਡਾਉਣਾ ਹੈ ਤਾਂ 50000 ਰੁਪਏ ਸਾਨੂੰ ਭੇਜ ਦੋ ਨਹੀਂ ਤਾਂ ਅਸੀਂ ਤੇਰੇ ਲੜਕੇ ਤੇ ਤੇਰੇ ਪਰਿਵਾਰ ਤੇ ਬਹੁਤ ਸਾਰੇ ਪਰਚੇ ਕਰਾਂਗੇ ਇਸ ਤੇ ਪਵਨ ਕੁਮਾਰ ਕੁਮਾਰ ਆ ਜਾਂਦਾ ਹੈ ਅਤੇ ਨੌ ਸਰਵਾਜ ਦੇ ਖਾਤੇ ਵਿੱਚ 23000 ਰੁਪਏ ਭੇਜ ਦਿੰਦਾ ਹੈ ਪਰ ਜਦੋਂ ਪਵਨ ਕੁਮਾਰ ਆਪਣੇ ਬੱਚੇ ਨੂੰ ਸਹੀ ਸਲਾਮਤ ਘਰ ਪਰਤ ਤੇ ਪੌਛ ਲਈ ਦੇਖਤਾ ਹੈ ਤਾਂ ਫਿਰ ਉਸ ਨੂੰ ਸਮਝ ਲੱਗੀ ਕਿ ਮੇਰੇ ਨਾਲ ਠੱਗੀ ਹੋ ਗਈ ਇਸ ਤੋਂ ਤੁਰੰਤ ਬਾਅਦ ਪੁਲਿਸ ਸਾਈਬਰ ਸੈੱਲ ਵਿੱਚ ਆਨਲਾਈਨ ਕੰਪਲੇਂਟ ਦਰਜ ਕਰਾਈ ਗਈ ਤੁਸੀਂ ਵੀ ਦੇਖੋ ਪੂਰਾ ਕੀ ਹੈ ਮਾਮਲਾ ਕੀ ਨਾਮਾਂ ਕਲੀ ਮੇਰਾ ਨਾਮ ਜੀ ਪਵਨ ਕੁਮਾਰ ਹੈ ਜੀ ਕਿਹੜਾ ਕਿੱਥੇ ਰਹਿੰਦੇ ਹੋ ਸਮਰਾਲੇ ਦਾ ਰਹਿਣ ਵਾਲਾ ਜੀ ਮੈਂ ਕੀ ਮਾਮਲਾ ਹੋਇਆ ਜੀ ਮਾਮਲਾ ਜੀ ਮੈਂ ਇੱਥੋਂ ਘੇਡੋ ਤੋਂ 1:30 ਵਜੇ ਕੰਮ ਕਰਕੇ ਗਿਆ ਜੀ ਉੱਥੇ 11:00 ਵਜੇ ਮੈਂ ਜਾਨੀ ਸਮਰਾਲੇ ਵੱੜਦੇ ਸਾਰੇ ਮੈਨੂੰ ਇੱਕ ਕਾਲ ਆਈ ਹੈ ਜੀ ਉਹ ਲਾਇਆ ਐ ਐਸਆਈ ਗੁਰਪ੍ਰੀਤ ਸਿੰਘ ਜੀ ਤੋਂ ਤੇ ਉਹਨਾਂ ਨੇ ਮੈਨੂੰ ਪਹਿਲਾਂ ਪੁੱਛਿਆ ਮੇਰੀ ਛੋਟੀ ਕੁੜੀ ਦਾ ਨਾਮ ਪੁੱਛਿਆ ਜੀ ਫਿਰ ਵੱਡੀ ਲੜਕੀ ਦਾ ਪੁੱਛਿਆ ਵੱਡੇ ਬੇਟੇ ਦਾ ਪੁੱਛਿਆ ਛੋਟੇ ਬੇਟੇ ਦਾ ਪੁੱਛਿਆ ਜਿਹੜਾ ਯੂਨੀਵਰਸਿਟੀ ਉਹ ਫਿਰ ਉਹਨਾਂ ਨੇ ਮੈਨੂੰ ਇਹ ਪੁੱਛਿਆ ਤੇਰਾ ਬੇਟਾ ਜਿੱਥੇ ਕਿੱਥੇ ਪੜਦਾ ਕਰਨੀ ਕੁਮਾਰ ਮੈਂ ਹਾਂ ਜੀ ਫਤੇਗੜਾ ਯੂਨੀਵਰਸਿਟੀ ਪੜਦਾ ਹੈਗਾ ਵੀ ਉਹ ਅੱਜ ਸਵੇਰੇ 9 ਵਜੇ ਦਾ ਯੂਨੀਵਰਸਿਟੀ ਗਿਆ ਹੈਗਾ ਤੇ ਉਹਨਾਂ ਨੇ ਮੈਨੂੰ ਇਹ ਕਿਹਾ ਫਿਰ ਤੁਹਾਡਾ ਬੇਟਾ ਜਿਹੜਾ ਕਰਨੀ ਕੁਮਾਰ ਆ ਉਹ ਉਸੇ ਰੈਸਟ ਕੀਤਾ ਹੋਇਆ ਜਾ ਇਹ ਸਾਡੇ ਕੋਲ ਉਹ ਇਦਾਂ ਉਹ ਤੇ ਅਸੀਂ ਪਰਚੇ ਪਾਣੇ ਹੈ ਮੈਂ ਉਹਨਾਂ ਨੂੰ ਪੁੱਛਿਆ ਪਏ ਜੀ ਮੇਰੇ ਬੇਟੇ ਨੇ ਕੀ ਗਲਤੀ ਕੀਤੀ ਆ ਤੇ ਉਹ ਪੁੱਛਾਂ ਦੇ ਬਾਵਜੂਦ ਇਹਨਾਂ ਨੇ ਮੈਨੂੰ ਕੋਈ ਗਲਤੀ ਉਹਦੀ ਬੇਟਾ ਹੀ ਦੱਸੀ ਨਹੀਂ ਹੈਗੀ ਮੈਨੂੰ ਤਾਂ ਭਗਾਉਣ ਲੱਗੇ ਦਬਕਾਉਣ ਲੱਗੇ ਜੀ ਉਹ ਕਹਿੰਦੇ ਸਾਨੂੰ 50000 ਰੁਪਇਆ ਪਾ ਤਾਂ ਇਸ ਕਰਕੇ ਤੇਰੇ ਬੇਟੇ ਛੱਡਾਂਗੇ ਨਹੀਂ ਉਹਦੇ ਤੇ ਅਸੀਂ ਪਰਚੇ ਪਾਵਾਂਗੇ ਤੇ ਤੁਹਾਡਾ ਬੇਟਾ ਜੇਲ੍ਹਾਂ ਵਿੱਚ ਰੁੜੂਗਾ ਤੁਸੀਂ ਵੀ ਨਾਲ ਰੁੜੂਗੇ ਤੇ ਫਿਰ ਤੁਹਾਡਾ ਪੈਸਾ ਬਹੁਤ ਲੱਗੂਗਾ ਹੁਣ ਤੁਹਾਡਾ 50000 ਦੇ ਵਿੱਚ ਖੜਾ ਛੁੱਟਦਾ ਤੇ 50000 ਰੁਪਇਆ ਪਾ ਦਿਓ ਸਾਡੇ ਖਾਤੇ 'ਚ ਤੁਹਾਡਾ ਬੇਟਾ ਛੱਡ ਦਾਂਗੇ ਮੈਂ ਉਹਨੂੰ ਇਹ ਕਿਹਾ ਮੈਂ ਆ ਜੀ ਮੈਂ ਤਾਂ ਜਾ ਕੇ ਤੇ ਮੈਂ ਪੈਸੇ ਪਾ ਦਿੰਦਾ ਕੋਈ ਗੱਲ ਨੀ ਬਾਕੀ ਮੇਰੇ ਬੇਟੇ ਨਾਲ ਮੇਰੀ ਗੱਲ ਕਰਾਓ ਪਹਿਲਾਂ ਤੇ ਗੱਲ ਕਰਾਓ ਵੀ ਮੈਂ ਉਹਨੇ ਕੀ ਗ਼ਲਤੀ ਕੀਤੀ ਹੈ ਮੈਂ ਗੱਲ ਉਹਦੀ ਪੁੱਛ ਕੇ ਫਿਰ ਤੁਹਾਨੂੰ ਪੈਸੇ ਵੀ ਜ਼ਰੂਰ ਦਊਂਗਾ ਇੱਥੇ ਵੀ ਤੁਹਾਡੇ ਕੋਲ ਪਹੁੰਚੂਗਾ ਵੀ ਠੀਕ ਹੈ ਜੀ ਤੇ ਪਹੁੰਚਣ ਦੇ ਬਾਅਦ ਮੈਂ ਘਰੇ ਚਲੇ ਗਿਆ ਜੀ ਘਰੇ ਉਹਨਾਂ ਨੇ ਮੈਨੂੰ ਜਾਂਦੇ ਜਾਂਦੇ ਹੀ ਉਹਨਾਂ ਨੇ ਕਿਹਾ ਵੀ ਕਾਲ ਨਾ ਕੱਟੀ ਜੇ ਕਾਲ ਕੱਟੇਗਾ ਤੇਰੇ ਬੇਟੇ ਦੇ ਨਾਲ ਅਸੀਂ ਗਲਤ ਹਰਕਤ ਕਰਾਂਗੇ ਉਹਨੂੰ ਜ਼ਿਆਦਾ ਫਿਰ ਅਸੀਂ ਸੀਰੀਅਸ ਕਰਾਂਗੇ ਤੇ ਤੈਂ ਦੂਜਾ ਨੰਬਰ ਹੈ ਕਿਸੇ ਰਿਸ਼ਤੇਦਾਰ ਭੈਣ ਭਾਈ ਦੇ ਨਾਲ ਤਾਂ ਗੱਲ ਨਹੀਂ ਕਰਾਉਣੀ ਤੇ ਉਸ ਤੋਂ ਬਾਅਦ ਤਾਂ ਕੋਈ ਵੀ ਤੇਰੇ ਕੋਲ ਖੜਾ ਆ ਜਾਂ ਕੋਲ ਖੜ ਕੇ ਕਿਸੇ ਦੇ ਕੋਲ ਨਹੀਂ ਗੱਲ ਕਰਨੀ ਤਾਂ ਇਕੱਲੇ ਨੇ ਗੱਲ ਕਰਨੀ ਆ ਇਕੱਲੇ ਨੇ ਖੜੇ ਰਹਿਣਾ ਜਿੰਨਾ ਚਿਰ ਇਹ ਕਾਲ ਚੱਲਣੀ ਆ ਜਿੰਨਾ ਚਿਰ ਤੁਸੀਂ ਪੈਸੇ ਨਹੀਂ ਪਾਉਂਦੇ ਉਨਾਂ ਚਿਰ ਇਹ ਕਾਲ ਚੱਲੂਗੀ ਔਰ ਉਨਾਂ ਚਿਰ ਅਸੀਂ ਤੁਹਾਡਾ ਬੇਟਾ ਨਹੀਂ ਛੱਡਣਾ ਆਏਗਾ ਡੇਢ ਘੰਟਾ ਜੀ ਕਾਲ ਚੱਲੀ ਆ ਉਹਨਾਂ ਨੇ ਮੈਨੂੰ ਧਮਕੀਆਂ ਦਿੱਤੀਆਂ ਵੀ ਪੈਸੇ ਪਾ ਦੂੰਗੇ ਤਾਂ ਠੀਕ ਹੈ ਨਹੀਂ ਪੈਸੇ ਪਾਉਂਗੇ ਤੁਹਾਡੀ ਮਰਜ਼ੀ ਆ ਤੁਹਾਡਾ ਬੇਟਾ ਜੇਲਾ ਚ ਰਹੂਗਾ ਚਲੋ ਜੀ ਮੈਂ ਘਰ ਜਾ ਕੇ ਆਪਣੇ ਬڑے ਬੇਟੇ ਕੋਲੋਂ 10000 ਰੁਪਏ ਇੱਕ ਪਵਾਇਆ ਜੀ ਤੇ ਮੈਂ ਫੇਰ ਵੀ ਰੋ ਰੂ ਕੇ ਉਹਨਾਂ ਦੇ ਜੋ ਗਲਤੀ ਮੈਂ ਇੱਥੇ ਆ ਕੇ ਮੈਂ ਆਪਣਾ ਗਲਤੀ ਮੰਨ ਲਿਆ ਤੇ ਉਸ ਤੋਂ ਬਾਅਦ ਜੀ ਉਹਨਾਂ ਨੇ ਫੇਕਿਆ ਚਲੋ ਕੋਈ ਗੱਲ ਨਹੀਂ ਤੁਸੀਂ 20000 ਕਰ ਦਿਓ ਮੈਂ ਜੀ 10 ਫੇਰ ਪਾਇਆ ਜੀ 10 ਪਾਉਣ ਦੇ ਬਾਅਦ ਜੀ ਉਹਨਾਂ ਨੇ 4000 ਰੁਪਏ ਸਾਡੇ ਕੋਲ ਹੋਰ ਬਕਾਇਆ ਰੰਦਾ ਸੀਗਾ ਉਹ ਮੁੰਡੇ ਦੇ ਖਾਤੇ 'ਚ ਮੈਂ ਉਹ ਵੀ ਮੁੰਡੇ ਦੇ ਖਾਤੇ 'ਚ 4000 ਪਵਾਤਾ 3000 ਤੇ ਸਾਨੂੰ ਫੇਰ ਬਾਅਦ 'ਚ ਮੈਂ ਜੀ ਹੁਣ ਤਾਂ ਮੇਰਾ ਬੇਟਾ ਛੱਡ ਦਿਓ ਮੇਰੇ ਬੇਟੇ ਨਾਲ ਗਲਤ ਕਰਾ ਦਿਓ ਜਦੋਂ ਜੀ ਮੈਂ ਫੇਰ ਕਿਹਾ ਉਹ ਕਹਿੰਦੇ ਤੁਹਾਡਾ 25000 ਰੁਪਏ ਬਕਾਇਆ ਰੰਦਾ ਹੈਗਾ ਤੁਸੀਂ 25000 ਪਾਉਂਗੇ ਤਾਂ ਤੁਹਾਡਾ ਬੇਟਾ ਇਹ ਸਭ ਕੋ ਭੇਜਣ ਲੱਗੇ ਆਂ ਬੜੀਆਂ ਜੇਲਾਂ ਚ ਭੇਜਾਂਗੇ ਲੱਗੇ ਆਂ ਤੇ ਉਹਨੂੰ ਫੇਰ ਬੇਟਾ ਤੁਹਾਡ ਨੂੰ ਦੇਖਣ ਨੂੰ ਨਹੀਂ ਮਿਲਣਾ ਹੈਗਾ ਉਸ ਤੋਂ ਬਾਅਦ ਜੀ ਫੇਰ ਮੈਂ ਘਰ ਦੇ ਵਿੱਚ ਮੈਂ ਤਾਂ ਮੇਰਾ ਬੇਟਾ ਹੀ ਸੀਗਾ ਘਰ ਸਾਡੇ ਕੋਈ ਨਹੀਂ ਸੀਗਾ ਅਸੀਂ ਘਿਭਰਾ ਕੇ ਦੋਏ ਪਿਓ ਬੱਤ ਘਿਭਰਾ ਕੇ ਪਿਆ ਅਸੀਂ ਇੰਨਾ ਪੈਸਾ ਉਹਨੂੰ ਕਿੱਥੋਂ ਲਿਆਈ ਅਸੀਂ ਭੱਜ ਨੱਟ ਬਹੁਤ ਕੀਤੀ ਜੀ ਨਾ ਪੈਸਾ ਇਕੱਠਾ ਆਇਆ ਫੇਰ ਵੀ ਅਸੀਂ ਉਹਨਾਂ ਨੂੰ ਹੱਥ ਬੰਨ੍ਹਿਆ ਤੇ ਬੇਟਾ ਛੱਡ ਦੋ ਜਿੰਨੇ ਪੈਸੇ ਸੀਗੇ ਸਾਡੇ ਕੋਲ ਅਸੀਂ ਤੁਹਾਨੂੰ ਦੇ ਚੁੱਕੇ ਆਂ ਤੇ ਉਹਨਾਂ ਨੇ ਸਾਡੀ ਇੱਕ ਵੀ ਸੁਣੀ ਨਹੀਂ ਹੈਗੀ ਉਸ ਤੋਂ ਬਾਅਦ ਜੀ ਫੇਰ ਮੈਂ ਜਾਨੀ ਬੇਹੋਸ਼ੀ ਦੀ ਹਾਲਤ ਚ ਆ ਜਿੰਨਾ ਟਾਈਮ ਤੁਹਾਡੀ ਉਹਨਾਂ ਨਾਲ ਗੱਲ ਹੋਈ ਹੈ ਤੁਹਾਨੂੰ ਇੱਕ ਵਾਰ ਵੀ ਨਹੀਂ ਲੱਗਿਆ ਕਿ ਮੇਰੇ ਨਾਲ ਠੱਗੀ ਹੋ ਰਹੀ ਹੈ ਨਹੀਂ ਜੀ ਮੈਨੂੰ ਜਮੇ ਮਹਿਸੂਸ ਨਹੀਂ ਹੋਇਆ ਜੀ ਜੇ ਮੈਨੂੰ ਪਤਾ ਲੱਗਦਾ ਮੈਂ ਵੀ ਵੈਸੇ ਘੁੰਮਦਾ ਫਿਰਦਾ ਜਿਆ ਪਰ ਉਹ ਇਦਾਂ ਦੀ ਕੋਈ ਹਰਕਤ ਵਾਲੀ ਗੱਲ ਉਹਨਾਂ ਨੇ ਮੇਰੇ ਨਾਲ ਕਰਿਓ ਨਹੀਂ ਇੱਕ ਗਲਤੀ ਨਹੀਂ ਦੱਸਿਆ ਕਿ ਜੇ ਮੈਨੂੰ ਗਲਤੀ ਦੱਸ ਦਿੰਦੇ ਫਿਰ ਗਲਤੀ ਇਹ ਮੇਰੇ ਬੇਟੇ ਨੇ ਕੀਤੀ ਹੈ ਮੈਂ ਜੂਰ ਜਾਂਦਾ ਮੈਂ ਪਤਾ ਬੇਟਾ ਗਿਆ ਕਿੱਥੇ ਹੋਇਆ ਸੀਗਾ ਉਸ ਇਹ ਯੂਨੀਵਰਸਿਟੀ ਜੀ ਇਹ ਇੱਥੋਂ ਘਰੋਂ ਸਕੂਲ ਗਿਆ ਜੀ ਇਹ ਯੂਨੀਵਰਸਿਟੀ ਹਾਂ ਜੀ ਫਟੇਗੜ ਤੁਸੀਂ ਉਹਨੂੰ ਕਾਲ ਮਿਲਾਉਣ ਦੀ ਕੋਸ਼ਿਸ਼ ਜਦੋਂ ਜੀ ਮੈਂ ਜਦੋਂ ਇਹ ਉਸ ਟਾਈਮ ਮੈਂ ਕਾਲ ਲਾਉਣ ਦੀ ਦੂਜੇ ਫੋਨ ਤੋਂ ਵੀ ਕਾਲ ਲਾਈਏ ਤਾਂ ਉਹਦਾ ਫੋਨ ਹੈਂਗ ਕੀਤਾ ਸੀਗਾ ਬਿਲਕੁਲ ਉਹਨਾਂ ਨੇ ਇਹ ਵੀ ਕਿਹਾ ਪਿਆ ਆਪਣੇ ਸਨੀ ਕੁਮਾਰ ਨੂੰ ਕਾਲ ਨਹੀਂ ਕਿਸੇ ਨੇ ਵੀ ਲਾਉਣੀ ਜੇ ਤੁਸੀਂ ਕਾਲ ਲਾਉਂਗੇ ਫੇ ਉਸ ਤੋਂ ਬਾਅਦ ਅਸੀਂ ਇਹਨੂੰ ਜਸ ਸਕ ਤੋਂ ਸਖਤ ਸਜ਼ਾ ਦਵਾਂਗੇ ਜੇ ਦੁਬਾਰਾ ਉਹਨੂੰ ਕਾਲ ਲਈ ਹੈ ਜਾਂ ਤੁਸੀਂ ਕਿਸੇ ਦੇ ਕੋਲ ਬੈਠ ਕੇ ਗੱਲ ਕੀਤੀ ਹੈ ਮੈਨੂੰ ਵੀ ਤਮਗਾਇਆ ਮੇਰੇ ਬੇਟੇ ਦਾ ਫੋਨ ਵੀ ਹੈਂਗ ਕੀਤਾ ਔਰ ਉਹਨੂੰ ਕਾਲ ਹੀ ਲਾਉਣ ਤੋਂ ਵੀ ਸਾਨੂੰ ਬੰਦ ਕੀਤਾ ਕਿਤੇ ਕਾਲ ਨਹੀਂ ਲਾਉਣੀ ਜਿੰਨਾ ਚਿਰ ਸਾਡੀ ਕਾਲ ਚੱਲਦੀ ਹੈ ਪੈਸੇ ਪਾ ਦੇ ਪੈਸੇ ਪਾ ਕੇ ਤੈਨੂੰ ਤੇਰਾ ਬੇਟਾ ਛੱਡਾਂਗੇ ਫੇ ਆਪਣੇ ਬੇਟੇ ਨੂੰ ਕਾਲ ਲਈ ਫੇਰ ਤੇਰੇ ਬੇਟੇ ਦੀ ਕਾਲ ਲਗੂਗੀ। ਵੈਸੇ ਕਿਦਾਂ ਪਾਏ ਆ ਬੈਂਕ ਥਰੂ ਪਾਏ ਨੇ ਜਾਂ ਫੋਨ ਤੋਂ ਪਾਇਆ? ਅਸੀਂ ਫੋਨ ਤੋਂ ਪਾਇਆ ਜੀ ਅਸੀਂ। ਹਾਂ ਸਕੈਨਰ ਉਹਨਾਂ ਨੇ ਮੰਗਾਇਆ ਸੀਗਾ ਸਕੈਨਰ ਦੇ ਥਰੂ ਪਾਏ ਆ ਮੇਰੇ ਬੇਟੇ ਨੇ। ਉਸ ਤੋਂ ਬਾਅਦ ਜੀ ਇਹਨਾਂ ਸਾਨੂੰ ਇਹ ਵੀ ਕਹਿੰਦਾ ਫੇ ਤੇਰੇ ਬੇਟੇ ਦਾ ਫੋਨ ਸਾਡੇ ਕੋਲ ਹੈ। ਗੱਲ ਕਰਨ ਦੀ ਕੋਈ ਕੋਸ਼ਿਸ਼ ਨਹੀਂ ਕਰਨੀ। ਉਹਦਾ ਫੋਨ ਸਾਡੇ ਕੋਲ ਪਿਆ। ਬੇਟਾ ਥੋੜਾ ਬੈਠਾ ਕੋਈ ਇਹ ਜੀ ਸੀਰੀਅਸ ਗੱਲ ਨਹੀਂ। ਮੇਰੇ ਬੇਟੇ ਦਾ ਮੂੰਹ ਬੰਨਿਆ ਆ ਸੀਗਾ ਜੀ। ਮੂੰਹ ਬੰਨਿਆ ਕਾਰਨ ਤੇ ਉਹਨਾਂ ਨੇ ਮੈਂ ਉਹਨਾਂ ਨੂੰ ਬਹੁਤ ਕੋਸ਼ਿਸ਼ ਕੀਤੀ ਪਈ ਤੁਸੀਂ ਮੇਰੇ ਬੇਟੇ ਦਾ ਮੂੰਹ ਖੋ ਮੈਨੂੰ ਮੇਨਾਂ ਗੱਲ ਕਰਾ ਦੋ ਮੈਂ ਜੋ ਵੀ ਗਲਤੀਆਂ ਨੂੰ ਪੁੱਛ ਲੈਣਾ ਪਰ ਉਹਨਾਂ ਨੇ ਜੀ ਮੇਰੇ ਬੇਟੇ ਦਾ ਮੂੰਹ ਨਹੀਂ ਖੋਲਿਆਗਾ ਬਸ ਦੋ ਤਿੰਨ ਵਾਰ ਗੂੰਗੂੰ ਜੀ ਕਰਕੇ ਉਸ ਤਰ੍ਹਾਂ ਕਰਾ ਕੇ 2 ਮਿੰਟ ਚ ਪਰੇ ਕਰ ਦਿੰਦੇ ਸੀਗੇ ਉਹ ਕਹਿੰਦੇ ਪੇ ਪੈਸੇ ਪਾ ਦੂਗੇ ਤਾਂ ਤੁਹਾਡਾ ਬੇਟਾ ਛੱਡਾਂਗੇ ਨਹੀਂ ਬੇਟੇ ਤੁਹਾਡੇ ਨੂੰ ਅਸੀਂ ਬੜੀਆਂ ਜੇਲਾਂ ਵਿੱਚ ਭੇਜਾਂਗੇ ਇਹ ਬਾਅਦ ਦੇ ਵਿੱਚ ਉਸ ਨੰਬਰ ਤੇ ਫੋਨ ਕਰਕੇ ਅਸੀਂ ਜੀ ਜਦੋਂ ਫੋਨ ਜਾਂ ਫਿਰ ਕੱਟੋਗੇ ਜੀ ਇਹ ਜਦ ਫਿਰ ਮੇਰੇ ਬੇਟੇ ਨੇ ਧਮਕੀ ਜੀ ਦਿੱਤੀ ਅਸਾਨੂੰ ਪਤਾ ਲੱਗ ਗਿਆ ਪੇ ਬੇਟਾ ਤਾਂ ਠੀਕ ਠਾਕ ਹੈ ਉਸ ਤੋਂ ਬਾਅਦ ਫਿਰ ਮੈਂ ਉਹਨਾਂ ਨੂੰ ਥੋੜਾ ਜਿਆਦਾ ਦਬਕਾਇਆ ਵੀ ਮਾ ਕੋਈ ਗੱਲ ਨਹੀਂ ਜਿਹੜੇ ਬਾਕੀ ਪੈਸੇ ਆ ਤੁਸੀਂ ਮੈਂ ਤੁਹਾਡੇ ਕੋ ਫਤੇ ਗੜੇ ਲੈ ਕੇ ਆਉਣਾ ਵੀ ਤੁਸੀਂ ਦੱਸੋ ਮੈਂ ਕਿੱਥੇ ਆਵਾਂ ਉਸ ਤੋਂ ਬਾਅਦ ਜੀ ਫਿਰ ਫੋਨ ਉਹਨਾਂ ਨੇ ਆ ਆ ਫੇਰ ਕਾਲ ਕੱਟੀ ਹੈ ਤੁਸੀਂ ਆਪਣੇ ਬੇਟੇ ਨੂੰ ਜਦ ਘਰੇ ਪਹੁੰਚਿਆ ਪੁੱਛਿਆ ਵੀ ਤੇਰੇ ਨਾਲ ਕੀ ਹੋਇਆ ਕੀ ਹਾਂ ਜੀ ਹਾਂਜੀ ਹਾਂਜੀ ਮੈਂ ਪੁੱਛਿਆ ਜੀ ਇਹ ਕਹਿੰਦਾ ਮੈਂ ਤਾਂ ਕਾਲਜ ਬੈਠਾ ਸਾਡਾ ਲੱਗਿਆ ਲੈਕਚਰ ਲੱਗਿਆ ਸੀ ਸਰ ਦਾ ਕਿ ਉੱਥੇ ਲੈਕਚਰ ਜਾਂ ਲਾਉਂਦੇ ਨੇ ਫੇਰ ਫੋਨ ਬੰਦ ਕਰ ਦਿੰਦੇ ਨੇ ਓਨੀ ਚਲਾਉਣ ਦਿੰਦੇ ਉਹਨਾਂ ਨੇ ਝੂਠ ਮੂਠ ਹੀ ਤੁਸੀਂ ਉਹਨਾਂ ਨੇ ਯਾਨੀ ਝੂਠ ਜੀ ਸਾਡੇ ਕੋਲ ਪੈਸੇ ਲੈਣ ਦੇ ਮਾਰਿਆਂ ਨੇ ਇਹ ਸਾਡੇ ਨਾਲ ਹਰਕਤ ਕੀਤੀ ਹੈ ਜੀ ਕੰਪਲੇਂਟ ਤੰਨੇ ਜਾ ਕੇ ਉੱਥੇ ਕਮੈਂਟ ਲਿਖਾਓ ਇੱਕ ਨੰਬਰ ਜਿਹੜੇ ਨੰਬਰ ਤੇ ਤੁਹਾਨੂੰ ਕਾਲ ਆਈ ਉਹ ਨੰਬਰ ਲਿਖਾ ਕੇ ਆਓ ਕੀ ਮੰਗ ਕੀ ਕਰਦੇ ਮੰਗੇ ਕਰਦੇ ਦੇਖੋ ਜੀ ਦੇਖੋ ਮੈਂ ਤਾਂ ਗਰੀਬ ਆਦਮੀ ਆਂ ਜੀ ਦੇਖੋ ਮੈਂ ਤਾਂ ਕਹਿੰਨਾ ਇਹ ਕਿਸੇ ਹੋਰ ਨਾਲ ਵੀ ਨਾ ਹੋਵੇ ਜੋ ਮੇਰੇ ਨਾਲ ਅਜ ਹੋਇਆ ਤੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਜੀ ਹਾਂ ਜੀ